ਮੈਨੂੰ ਤਾਂ ਕੋਈ ਪਿਛਲੇ ਜਨਮਾਂ ਦੀ ਤਪੱਸਿਆ ਦਾ ਫਲ ਮਿਲਿਆ ਆ, ਜਿਹੜੀ ਮੈਨੂੰ ਇੰਨੀ ਚੰਗੀ ਮਾਂ ਤੇ ਵੀਰਾ ਮਿਲਿਆ ਆ। ਚੱਲ ਭਾਬੀ ਦਾ ਜਿੱਦਾਂ ਦੀ ਹੈਗੀ ਆ ਹੈਗੀ ਹੋਈ ਆ।
ਦੀਦੀ, ਤੈਨੂੰ ਤਾਂ ਵਧੀਆ ਮੌਜ ਆ, ਲੋਕਲ ਵਿਆਹੀ ਹੋਈ ਆ, ਦੂਜੇ ਤੀਜੇ ਦਿਨ ਤੇਰਾ ਤਾਂ ਗੇੜਾ ਲੱਗਦਾ ਹੀ ਰਹਿੰਦਾ ਵਾ।
ਰਿਸ਼ਤੇ ਤਾਂ ਬਾਹਰੋਂ ਬਹੁਤ ਆਉਂਦੇ ਸੀ ਮੇਰੀ ਗੁੱਡੀ ਲਈ, ਮੈਂ ਤਾਂ ਲੋਕਲ ਤਾਂ ਹੀ ਵਿਆਹੀ ਆ ਵੀ ਆਉਣ ਜਾਣ ਦੀ ਤੰਗੀ ਨਾ ਰਹੇ, ਵੀ ਦੂਜੇ ਤੀਜੇ ਦਿਨ ਮੈਨੂੰ ਮਿਲ ਜਾਵੇ। ਮੈਂ ਤਾਂ ਬਸ ਤੀਜੇ ਕੁ ਦਿਨ ਫੋਨ ਕਰ ਦਿੰਨੀ ਆ, ਬੁਲਾ ਕੇ ਜਦੇ ਮਿਲ ਲੈਨੀ ਆ।
ਉਹ ਮਾੜੀ ਗੱਲ ਵੀ ਕੀ ਐ ਇਹਦੇ ਵਿੱਚ ਬੇਬੇ, ਧੀਆਂ ਨਾਲ ਤਾਂ ਘਰ ਦੇ ਵਿੱਚ ਰੌਣਕ ਹੁੰਦੀ ਐ।
ਤੂੰ ਆ ਕੇ ਐ ਟੇਢਾ ਜਿਹਾ ਖੜ ਕੇ ਗੱਲਾਂ ਸੁਣਨ ਲੱਗ ਗਿਆ ਹੈ, ਕੰਮ ਤੇ ਨਹੀਂ ਜਾਣਾ ਤੂੰ?
ਓਏ ਜਾਨਾ ਬੇਬੇ, ਉਹ ਤਾਂ ਮੈਂ ਸੋਚਿਆ ਸੀ ਚੱਲ ਭੈਣ ਆ, ਦੋ ਘੜੀ ਹਾਲ ਚਾਲ ਤਾਂ ਪੁੱਛ ਲਵਾਂ। ਚੱਲਿਆ, ਮੈਨੂੰ ਆਪ ਵੀ ਫਿਕਰ ਹੈ।
ਆ ਦੇਖ ਲੈ, ਤੇਰੇ ਸਾਹਮਣੇ ਹੀ ਆ, ਇੱਕ ਵਾਰ ਪਾਣੀ ਪਿਲਾ ਕੇ ਮੇਰੀ ਧੀ ਨੂੰ ਮੁੜ ਕੇ ਬੱਤੀ ਨਹੀਂ ਬਾਹੀ ਵੀ ਕੁਛ ਹੋਰ ਵੀ ਰੱਖਣਾ ਮੂਹਰੇ।
ਭਾਬੀ, ਹਜੇ ਤਾਂ ਮੇਰੀ ਮਾਂ ਬੈਠੀ ਆ, ਉਹਦੇ ਬੈਠੀ ਤੇ ਨਹੀਂ ਤੂੰ ਮੈਨੂੰ ਪੁੱਛਦੀ, ਮਗਰੋਂ ਕੀ ਖੈਰ ਗੁਜ਼ਾਰੇਂਗੀ?
ਉਹ ਮੈਂ ਚਾਹ ਧਰੀ ਹੋਈ ਆ, ਉਹ ਤਾਂ ਨਾ ਦੁੱਧ ਪਾਇਆ ਸੀ, ਦੁੱਧ ਖਰਾਬ ਹੋ ਗਿਆ, ਤਾਂ ਹੁਣ ਮੈਨੂੰ ਦੁਬਾਰਾ ਧਰਨੀ ਪਈ ਆ।
ਲਾਪਰਵਾਹੀ ਤਾਂ ਇਹਦੀ ਬਥੇਰੀ ਆ, ਜੇ ਦੁੱਧ ਸਾਂਭ ਕੇ ਰੱਖਿਆ ਹੁੰਦਾ ਤਾਂ ਕਾਹਨੂੰ ਫਟਦਾ ਹੈ? ਹੁਣ ਆਏ ਕਰ, ਕੱਲੀ ਚਾਹ ਨਾ ਧਰਦੀ ਮੇਰੀ ਕੁੜੀ ਮੂਹਰੇ, ਪਕੌੜੇ ਪਕੌੜੇ ਸਮੋਸੇ ਸਮੋਸੇ ਮੰਗਾ ਲਈ।
ਨਾ ਮੰਗਾਉਣ ਨੂੰ ਹੁਣ ਕੀ ਤੋਂ ਮੰਗਾਉਣੇ ਆ, ਜਾ ਕੇ ਆਪ ਲੈ ਆਵੇ ਸਕੂਟਰੀ ਤੇ। ਮੇਰੇ ਵੀਰੇ ਨੇ ਕਾਹਦੇ ਲਈ ਲੈ ਕੇ ਦਿੱਤੀ ਆ ਉਹ ਇਹਨੂੰ?
ਨਾ ਹੁਣ ਤੇਰੀ ਕਿੱਥੇ ਪੀਣ ਕ ਲੱਗ ਗਈ? ਚਲੀ ਜਾ, ਉਹ ਚੁੱਲ੍ਹੇ ਤੇ ਚਾਹ ਧਰੀ ਆ, ਉਹ ਵੀ ਮੱਚ ਜੂ ਸਾਰੀ। ਹੁਣ ਇੱਥੇ ਚੁੱਲ੍ਹੇ ਨਾਲ ਬਿਨਾਂ ਜੁੜ ਕੇ ਬੈਠੀ ਰਹੀ, ਜਾ ਕੇ ਪਕੌੜੇ ਪਕੌੜੇ ਲਿਆ ਪਹਿਲਾਂ।
ਇੱਕ ਕੰਮ ਹੁੰਦਾ ਨਹੀਂ, ਜਾਨੂੰ ਨਵਾਂ ਦੂਜਾ ਸੁਣਾ ਦਿੰਦੇ ਨੇ। ਮੇਰੇ ਵੀ ਤਾਂ ਰੱਬ ਨੇ ਦੋ ਪੈਰ ਦੋ ਹੱਥ ਹੀ ਲਾਏ ਨੇ, ਮੈਨੂੰ ਤਾਂ ਮਸ਼ੀਨ ਬਣਾਇਆ ਪਿਆ।
ਰੁਕ ਜਾ ਗਏ ਵੀ, ਮੈਨੂੰ ਵੀ ਲੈ ਜਾ ਨਾਲ, ਮੈਨੂੰ ਜਨਤਾ ਮੈਂ ਚੌਂਕ ਚ ਛੱਡ ਗਈ ਘਰ ਕੋਲੇ।
ਦੀਦੀ ਨਹੀਂ ਦਿਸਦੇ ਪਏ, ਕਿੱਥੇ ਨੇ?
ਆ ਦੇਖ ਲਾ, ਚਲਾਕੀਆਂ ਨੇ, ਉਹਨੇ ਵੀ ਦੁੱਧ ਜਾਣ ਕੇ ਹੀ ਪਾੜਿਆ ਚਾਹ ਵਾਲਾ, ਬਈ ਭਰਜਾਈ ਨੇ ਆਉਣਾ ਹੋਊਗਾ, ਉਹਨੇ ਪਨੀਰ ਦੀ ਭੁਰਜੀ ਬਣਾਉਣੀ ਹੋਊ। ਹੁਣ ਦੇਖ ਲੈ, ਨਾਲੇ ਇਹਦੇ ਨਾਲ ਗੱਲ ਹੋਈ ਹੋਊ ਤਾਂ ਹੀ ਤੇਰੇ ਵਾਸਤੇ ਪਕੌੜੇ ਪਕੂੜੇ ਲੈਣ ਗਈ ਆ, ਤੇਰੇ ਨਾਲ ਗੱਲ ਹੋਈ ਆ ਤਾਂ ਹੀ ਲੈਣ ਗਈ ਆ। ਆ ਕੇ ਸਾਨੂੰ ਪੁੱਛਦੀ ਆ ਦੀਦੀ ਕਿੱਥੇ ਗਏ।
ਨਾ ਨਾ, ਐਵੇਂ ਵਹਿਮ ਨਾ ਕਰੋ। ਮੈਂ ਤਾਂ ਆਪਣੀ ਗਵਾਂਢਣ ਨਾਲ ਮੰਦਿਰ ਚ ਆਈ ਸੀ ਉਹਦਾ ਹੱਥ ਹੌਲਾ ਕਰਾਉਣ, ਉਹਨੂੰ ਮੈਂ ਸਿੱਧੀ ਭੇਜਤਾ। ਫਿਰ ਮੈਂ ਸੋਚਿਆ ਨੇੜੇ ਆਈ ਹੋਈ ਹਾਂ, ਦੀਦੀ ਦਾ ਪਤਾ ਸੁਤਾ ਹੀ ਲੈ ਜਾਵਾਂ।
ਪਤਾ ਸੁਤਾ ਤਾਂ ਕਾਹਦਾ ਆ, ਸਾਈਆਂ ਵਧਾਈਆਂ ਤਾਂ ਪਹਿਲਾਂ ਹੀ ਲੱਗੀਆਂ ਹੋਣੀਆਂ ਤੁਹਾਡੀਆਂ।
ਨੰਦ ਭਰਜਾਈ ਦੀ ਇੱਕ ਗੱਲ ਆ, ਇਹਨੂੰ ਸਾਰਾ ਪਤਾ, ਹੁਣ ਤਾਂ ਇਹ ਜਾਣ ਕੇ ਪੁੱਛੇ ਪਾਉਂਦੀ
ਲੈ ਹੋਰ, ਨਾਲੇ ਚੱਤਰ ਨਾਲੇ ਚਤਰਾਈਆਂ।
ਤੁਸੀਂ ਜੋ ਸੋਚਣਾ ਸੋਚ ਲਓ, ਜੋ ਕਹਿਣਾ ਕਹਿ ਲਓ, ਹੁਣ ਮੈਂ ਤੁਹਾਡਾ ਮੂੰਹ ਫੜਨੋਂ ਤਾਂ ਰਹੀ।
ਆ। ਦੇਖ ਲੈ ਗੁੱਡੀ, ਦੇਖ ਲੈ, ਇਹਦੀ ਸੱਸ ਨੇ ਇਹਨੂੰ ਕਿੰਨਾ ਸਿਰ ਚੜਾਇਆ ਹੋਇਆ। ਮੈਂ ਤਾਂ ਆਪਦੀ ਨੂੰਹ ਨੂੰ ਜੁੱਤੀ ਥੱਲੇ ਦੱਬ ਕੇ ਰੱਖਿਆ ਹੋਇਆ, ਉਹਦੀ ਮਜਾਲ ਨਹੀਂ ਵੀ ਮੇਰੇ ਮੂਹਰੇ ਉਹ ਹਾਂ ਹੂੰ ਕਰ ਜਾਵੇ।
ਮੰਮੀ, ਤੂੰ ਤਾਂ ਤੂੰ, ਮੈਂ ਤਾਂ ਆਪ ਭਾਬੀ ਨੇ ਐਨ ਤੱਕੜੇ ਵਰਗੀ ਸਿੱਧੀ ਕਰਕੇ ਰੱਖਿਆ ਹੋਇਆ।
ਗੱਲ ਸੁਣ, ਆਪਣੇ ਵਾਲੀ ਘੱਟ ਨਹੀਂ ਹੈਗੀ, ਉਹ ਪੇਕੇ ਜਾ ਕੇ ਬਥੇਰੀ ਡੰਜ ਲਾਉਂਦੀ ਹੋਣੀ ਆ, ਇਹਨਾਂ ਨੂੰ ਪੂਰਾ ਜੁੱਤੀ ਥੱਲੇ ਰੱਖਦੀ ਹੋਣੀ ਆ, ਉਹ ਇੱਥੇ ਹੀ ਟਿਕੀ ਬੈਠੀ ਆ ਇਹ।
ਅੱਛਾ, ਇੱਕ ਗੱਲ ਦੱਸ ਮੈਨੂੰ ਭਾਬੀ ਦੀ ਭਾਬੀ ਏ, ਸੱਚੀ ਸੱਚੀ ਦੱਸੀ, ਝੂਠ ਨਾ ਬੋਲੀ, ਤੈਨੂੰ ਬਾਬੇ ਦੀ ਸਹੁੰ ਲੱਗੇ, ਮੇਰੀ ਭਾਬੀ ਤੈਨੂੰ ਕਿੰਨਾ ਕੁ ਚੰਡ ਕੇ ਰੱਖਦੀ ਆ? ਇਹ ਤਾਂ ਹੋ ਨਹੀਂ ਸਕਦਾ ਵੀ ਨਣਦ ਪੇਕੇ ਜਾਵੇ ਤੇ ਸਾਰੇ ਟੱਬਰ ਨੂੰ ਆਪਦੀਆਂ ਉਂਗਲਾਂ ਤੇ ਹੀ ਨਾ ਨਚਾਵੇ। ਤੇਰਾ ਤਾਂ ਪੈਰ ਰਸੋਈ ਚੋਂ ਨਹੀਂ ਨਿਕਲਦਾ ਹੋਣਾ ਤੇ ਉਹ ਮਾਂ ਦੀ ਧੀ ਲੱਤ ਤੇ ਲੱਤ ਧਰ ਕੇ ਉਹਦੀ ਮਾਂ ਦੇ ਸਿਰਹਾਣੇ ਬੈਠੀ ਰਹਿੰਦੀ ਹੋਣੀ ਆ। ਤੈਨੂੰ ਤਾਂ ਐਂ ਹੁੰਦਾ ਹੋਣਾ ਵੀ ਇਹ ਕਦੋਂ ਕਿਹੜੇ ਵੇਲੇ ਇੱਥੋਂ ਜਾਵੇ ਤੇ ਮੈਨੂੰ ਸੁੱਖ ਦਾ ਸਾਹ ਆਵੇ।
ਇਹਦੀ ਮਾਂ ਕਿਹੜਾ ਘੱਟ ਗੁਜ਼ਾਰਦੀ ਹੋਣੀ ਆ, ਤਰ੍ਹਾਂ ਤਰ੍ਹਾਂ ਦੀਆਂ ਉਹਨੂੰ ਭਿੱਤੀਆਂ ਪੜਾਉਂਦੀ ਆ। ਇਹ ਵੀ ਇੱਕ ਇੱਕ ਗੱਲ ਉਹਦੇ ਕੋਲ ਕਰਦੀ ਹੋਊਗੀ, ਉਹ ਵੀ ਫਿਰ ਰਾਈ ਦਾ ਪਹਾੜ ਬਣਾ ਬਣਾ ਇਹਨੂੰ ਸਮਝਾਉਂਦੀ ਹੋਊ ਤੂੰ ਆਏਂ ਕਰ ਆਏਂ ਕਰ।
ਭਾਬੀ ਦੀ ਭਾਬੀ, ਤੂੰ ਤਾਂ ਚੁੱਪ ਕਰਕੇ ਬਹਿ ਗਈ। ਤੂੰ ਡਰ ਨਾ, ਅਸੀਂ ਕਿਹੜਾ ਗੱਲ ਕਰਨੀ ਆ, ਨਾਲੇ ਉਹ ਕਿਹੜਾ ਹੁਣ ਤੇਰੇ ਸਿਰ ਤੇ ਬੈਠੀ ਆ। ਤੂੰ ਵੀ ਆਪਦੇ ਦਿਲ ਦੀ ਭੜਾਸ ਕੱਢ ਲਾ।
ਹੋਰ ਪੁੱਤ, ਖੁੱਲ ਕੇ ਗੱਲ ਕਰ, ਅਸੀਂ ਨੀ ਕਾਂ ਗੱਲ ਕਰਦੀਆਂ।
ਹੋਰ ਐਵੇਂ ਸੋਚਾਂ ਸੋਚੀ ਜਾਂਦੀ ਆ, ਡਰਦੀ ਹੋਣੀ ਆ ਵੀ ਮੈਂ ਗੱਲ ਕਰਾਂ ਕਿ ਨਾ ਕਰਾਂ।
ਤਾਂ ਨਾ ਕਰਾਂ, ਡਰਨਾ, ਅਸੀਂ ਨੀ ਗੱਲ ਕਰਦੇ। ਪੁੱਤ, ਅੱਜ ਤੂੰ ਕੱਲੀ ਆਈ ਆ, ਕੋਈ ਟੱਬਰ ਦਾ ਮੈਂਬਰ ਨਹੀਂ ਤੇਰੇ ਨਾਲ, ਨਾ ਤੇਰੀ ਨਨਾਣ ਘਰੇ ਆ, ਕੱਢ ਲੈ ਤੂੰ ਵੀ ਆਪਦੇ ਦਿਲ ਦੀ ਭੜਾਸ।
ਕਿਹੜੀ ਪੜਾਸ ਮਾਸੀ ਜੀ? ਮੈਂ ਤਾਂ ਨਨਾਣ ਤੇ ਸੱਸ ਦਾ ਇਹ ਰੂਪ ਕਦੀ ਦੇਖਿਆ ਹੀ ਨਹੀਂ। ਤੁਸੀਂ ਹਮੇਸ਼ਾ ਨੈਗੇਟਿਵ ਹੀ ਕਿਉਂ ਸੋਚਦੇ ਹੋ? ਪੋਜ਼ਿਟਿਵ ਵੀ ਸੋਚਿਆ ਕਰੋ। ਸਾਰੀਆਂ ਨਣਦਾਂ ਤੇ ਸੱਸਾਂ ਮਾੜੀਆਂ ਨਹੀਂ ਹੁੰਦੀਆਂ ਆ ਜਿੱਦਾਂ ਤੁਸੀਂ ਗੱਲਾਂ ਕਰਦੀਆਂ ਹੋ। ਤੁਹਾਡੀ ਨੂੰਹ, ਤੇਰੀ ਭਰਜਾਈ ਤੇ ਮੇਰੀ ਨਨਾਣ ਮਾੜੀ ਨਹੀਂ ਜਿੱਡੀ ਮਾੜੀ ਤੁਸੀਂ ਬਣਾਈ ਹੋਈ ਏ। ਉਹਦੇ ਘਰ ਆਈਦਾ ਤਾਂ ਸਾਨੂੰ ਸਾਰਿਆਂ ਨੂੰ ਚਾਅ ਹੀ ਬਹੁਤ ਚੜ ਜਾਂਦਾ, ਖਾਸ ਕਰਕੇ ਮੈਨੂੰ। ਮੈਨੂੰ ਕਦੀ ਉਹਨੇ ਘਰੇ ਆਈ ਨੇ ਨਾ ਕਦੀ ਰੋਕ ਟੋਕ ਕੀਤੀ ਏ ਤੇ ਨਾ ਹੀ ਕਦੀ ਸਪੈਸ਼ਲ ਫਰਮਾਇਸ਼ ਕੀਤੀ ਏ। ਜਿੱਦਾਂ ਦਾ ਬਣਦਾ ਹੈ, ਖਾ ਲੈਂਦੀ ਏ। ਆ ਫਾਲਤੂ ਦੇ ਨਖਰੇ ਤੇ ਡਰਾਮੇਬਾਜ਼ੀਆਂ ਨਹੀਂ ਕਰਦੀ ਉਹ। ਤੇ ਰਹੀ ਗੱਲ ਸਾਡੀ ਮੰਮੀ ਦੀ, ਉਹਨੇ ਤਾਂ ਅੱਜ ਤੱਕ ਕਿਸੇ ਸੱਤ ਬਗਾਨੇ ਨੂੰ ਨਹੀਂ ਮਾੜੀ ਮੱਤ ਦਿੱਤੀ ਤੇ ਆਪਦੀ ਧੀ ਨੂੰ ਕਿਵੇਂ ਦੇਊ? ਇਹ ਸਾਰਾ ਕੁਝ ਮੈਂ ਤੁਹਾਡਾ ਮੂੰਹ ਬੰਦ ਕਰਨ ਲਈ ਨਹੀਂ ਕਹਿ ਰਹੀ, ਮੈਂ ਤਾਂ ਆਪਣੇ ਘਰ ਦੀ ਸੱਚਾਈ ਦਾ ਸ਼ੀਸ਼ਾ ਦਿਖਾ ਰਹੀ ਹਾਂ। ਐਦਾਂ ਦਾ ਕੋਈ ਮੌਕਾ ਨਹੀਂ ਕਿ ਜਦੋਂ ਦੀਦੀ ਘਰ ਆਈ ਹੋਵੇ ਤੇ ਉਹ ਲੱਤ ਤੇ ਲੱਤ ਧਰ ਕੇ ਬੈਠੀ ਹੋਵੇ। ਉਹ ਤਾਂ ਰਸੋਈ 'ਚ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਕੰਮ ਕਰਾਉਂਦੀ ਏ, ਜਿੰਨਾ ਮੈਂ ਮਰਜ਼ੀ ਰੋਕੀ ਜਾਵਾਂ। ਤੁਹਾਡੇ ਘਰ ਦੀ ਗੱਲ ਤਾਂ ਉਹਨੇ ਕੀ ਕਰਨੀ, ਉਹ ਤਾਂ ਸਾਡੇ ਘਰ ਵੀ ਕੋਈ ਗੱਲ ਹੁੰਦੀ ਹੈ ਨਾ, ਆਪਣੇ ਮਾਂ ਤੇ ਭਰਾ ਦੇ ਪੱਖ 'ਚ ਨਹੀਂ ਖੜਦੀ, ਮੇਰੇ ਹੱਕ 'ਚ ਖੜ ਜਾਂਦੀ ਹੈ। ਸਾਡੀ ਦੀਦੀ ਵਰਗਾ ਚੰਗਾ ਕੌਣ ਬਣ ਜੂ? ਚੰਗਾ ਬਣਨਾ ਤਾਂ ਦੂਰ, ਤੁਸੀਂ ਤਾਂ ਉਹਦੇ ਵਰਗਾ ਚੰਗਾ ਬਣਨਾ ਸੋਚ ਵੀ ਨਹੀਂ ਸਕਦੇ। ਤੇ ਰਹੀ ਗੱਲ ਦੀਦੀ ਤੇਰੀ, ਜਿਹੜੀਆਂ ਨੰਦਾਂ ਆਪਣੀ ਭਰਜਾਈਆਂ ਨੂੰ ਬੇਵਜ੍ਹਾ ਤੰਗ ਕਰਦੀਆਂ ਨੇ ਤੇ ਰੋਬ ਮਾਰਦੀਆਂ ਨੇ, ਤੇ ਮਾਂ-ਬਾਪ ਦੇ ਜਾਣ ਤੋਂ ਬਾਅਦ ਤੇਰੇ ਵਰਗੀਆਂ ਨੰਦਾਂ ਪੇਕੇ ਉਹਨੂੰ ਵੀ ਤਰਸਦੀਆਂ ਨੇ ਤੇ ਦੋਸ਼ ਦਿੰਦੀਆਂ ਨੇ ਭਰਜਾਈਆਂ ਨੂੰ। ਤੇ ਇੱਕ ਗੱਲ ਹੋਰ, ਜਿਹੜੀਆਂ ਸੱਸਾਂ ਆਪਣੀ ਨੂੰਹਾਂ ਨੂੰ ਸੂਲੀ ਤੇ ਟੰਗ ਕੇ ਰੱਖਦੀਆਂ ਨੇ ਤੇ ਉਹੀ ਫਿਰ ਬੁਢਾਪੇ 'ਚ ਸੇਵਾ ਨੂੰ ਤਰਸਦੀਆਂ ਨੇ। ਕਿਉਂ ਮਾਸੀ ਜੀ, ਠੀਕ ਹੈ ਨਾ ਮੈਂ?
ਦੀਦੀ, ਜੇ ਤੂੰ ਚਾਹਣੀ ਹੈ ਨਾ ਤੇਰਾ ਇਸ ਘਰ ਦੇ ਵਿੱਚ ਹਮੇਸ਼ਾ ਸਤਿਕਾਰ ਹੋਵੇ, ਤੈਨੂੰ ਵੀ ਫਿਰ ਆਪਣੀ ਭਰਜਾਈ ਦੀ ਇੱਜ਼ਤ ਕਰਨੀ ਪਊਗੀ।